ਹਾਂ,
ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਉਨਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ।
ਕਹਿੰਦਾ ਚਰਨ ਕਮਲ ਦੀ ਇਹੀ ਕਿਹੋ ਜੀ ਮੌਜ ਹੁੰਦੀ ਹੈ, ਜਿਹੜੀ ਮੈਂ ਮੌਜ ਕਹੀ ਹੈ ਚਰਨ ਕਮਲ ਦੀ ਮੇਰੀ ਮੌਜ ਆ, ਕਹੀ ਜੀ ਹੁੰਦੀ ਹੈ। ਜੇ ਮੈਂ ਦੱਸਾਂ ਹੁਣ,
ਕਹਿ ਕੈਸੇ ਉਨਮਾਨ,
ਮੈਨੂੰ ਹੁਣ ਦੱਸਣ ਨੂੰ ਮੇਰਾ ਕੋਈ ਇੱਥੇ ਲੱਭਦਾ ਨਹੀਂ ਅਨੁਮਾਨ, ਮਿਸਾਲ ਨਹੀਂ ਲੱਭਦੀ। ਮੈਂ ਕੋਈ ਮਿਸਾਲ ਮੈਂ ਦੇ ਸਕਾਂ, ਅਨੁਮਾਨ ਦੀ ਉਹ ਮਿਸਾਲ ਹੁੰਦੀ ਹੈ, ਅੰਦਾਜ਼ਾ ਲਾ ਕੇ ਉਹ ਵੀ ਆਹ ਮਿਸਾਲ ਦੇ ਦਿੰਦੇ ਆਪਾਂ, ਇਹ ਫਿੱਟ ਆ ਜੂ।
ਅਨੁਮਾਨ ਲਾਉਣਾ
ਮੈਨੂੰ ਨਹੀਂ ਕੁਛ ਲੱਭਦਾ। ਕੀ ਅਨੁਮਾਨ ਲਾਵਾਂ ਮੈਂ ਚਰਨ ਕਮਲ ਦੀ ਮੌਜ ਦਾ? ਉਹ ਤਾਂ ਜੈਸਾ ਤੂੰ ਤੈਸਾ ਤੂੰ ਹੀ ਹੈ।
ਕਿਆ ਉਪਮਾ ਦੀਜੇ।
ਹਾਂ,
ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਉਨਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ।
ਜੇ ਹੁਣ ਮੈਂ ਕਹਵੇ ਕਹਾਂ, ਅਗਲਾ ਕਹਿੰਦਾ ਇਹ ਆਪ ਉਹ ਮੌਜ ਦੇ ਵਿੱਚ ਆਪਣੀ ਗੱਲ ਕਰਦਾ, ਕਹਿੰਦਾ ਵੀ ਕਹਿਣ ਨੂੰ ਜੀ ਨਹੀਂ ਕਰਦਾ। ਕਿਉਂ ਸੋਭਾ? ਉਹ ਫਿਰ ਮੇਰੀ ਸੋਭਾ ਆਪਣੀ ਆਪ ਹੀ ਹੈ, ਆਪਣੀ ਉਹ ਸੋਭਾ ਉਹ ਚ।
ਇੱਕੋ ਹੀ ਆ, ਉਹਦੀ ਮਿਸਾਲ ਦੂਜੀ ਹੈ ਨਹੀਂ।
ਹਾਂ, ਨਾ ਨਹੀਂ, ਮੈਂ ਚਰਨ ਕਮਲ ਦੀ ਮੌਜ ਚ ਹਾਂ, ਮੈਂ ਉਹਦੀ ਸੋਭਾ ਨਹੀਂ ਕਰ ਸਕਦਾ, ਕਿਉਂ ਮੈਂ ਹਾਂ ਉਸ ਅਵਸਥਾ 'ਚ। ਇਸ ਕਰਕੇ ਤੁਸੀਂ ਤਾਂ ਭਾਈ ਦੇਖ ਹੀ ਲਿਓ,
ਦੇਖਾ ਹੀ ਪਰਵਾਨ।
ਤਾਂ ਦੇਖ ਕੇ ਪ੍ਰਮਾਣ ਕਰੋਗੇ। ਜੇ ਮੈਂ ਦੱਸੀ ਤੁਸੀਂ ਮੰਨਣੀ ਨਹੀਂ, ਜੇ ਮੈਂ ਦੱਸਾਂ ਤੁਸੀਂ ਮੰਨਣੀ ਨਹੀਂ। ਉਹ ਗੱਲ ਜਿਹੜੀ ਮੰਨਣੀ ਨਹੀਂ, ਦੱਸਣ ਦਾ ਫਾਇਦਾ ਕੋਈ ਨਹੀਂ। ਵੀ ਆਪੇ ਦੇਖ ਲੂ ਜਿਹੜਾ ਅਵਸਥਾ ਚ ਆਜੂ, ਉਹਨੂੰ ਆਪੇ ਪਤਾ ਲੱਗ ਜੂ, ਦੱਸਣ ਦੀ ਲੋੜ ਵੀ ਨਹੀਂ, ਦੱਸਣ ਦੀ ਲੋੜ ਵੀ ਨਹੀਂ।
ਮੰਨਣ ਦੀ ਗੱਲ ਹੈ, ਦੱਸਣ ਦੀ ਗੱਲ।
ਉਹ ਜਾਂ ਰਸ ਕੋਈ ਗੁੜ ਖਾਊਗਾ ਆਪੇ ਪਤਾ ਲੱਗ ਜੂ ਗੁੜ ਇਹੋ ਜਿਹਾ ਹੁੰਦਾ। ਨਹੀਂ ਕਹਿਣਾ ਗੁੜ ਮਿੱਠਾ ਹੁੰਦਾ, ਕਿਹੋ ਜਿਹਾ ਮਿੱਠਾ ਹੁੰਦਾ, ਲੈ ਦੱਸੀ ਜਾ ਉਹਨੂੰ ਕਿਹੋ ਜਿਹਾ ਹੁੰਦਾ। ਗੁੜ ਕਦੇ ਖਾਧਾ ਨਹੀਂ, ਕਿਹੋ ਜਿਹਾ ਮਿੱਠਾ ਹੁੰਦਾ, ਗੁੜ ਕਦੇ ਦੇਖਿਆ ਨਹੀਂ। ਕਹਿੰਦਾ ਵੀ ਮਿੱਠਾ ਹੁੰਦਾ, ਕਿਹੋ ਜਿਹਾ ਮਿੱਠਾ ਹੁੰਦਾ, ਲੈ ਦੱਸ ਕਿਹੋ ਜਿਹਾ ਮਿੱਠਾ ਹੁੰਦਾ।
ਦੱਸੇ ਤੇ ਕਿਆ ਕਹੀਏ।
ਉਹਨੂੰ ਬਗਾਵੇ ਜਾਂ ਖਾਏਗਾ ਜਾਂ ਪਤਾ ਲੱਗ ਜੂਗਾ ਬਸ। ਨਹੀਂ ਜਿੰਨੇ ਮਰਜ਼ੀ ਉਹਨੂੰ ਜਵਾਬ ਦੇ ਦੇ, ਉਹਦੀ ਤਸੱਲੀ ਨਹੀਂ ਹੋਣੀ। ਖਾਧੇ ਬਿਨਾਂ ਤਸੱਲੀ ਕਿਵੇਂ ਹੋਊ? ਇਹ ਕਹਿੰਦਾ ਕਹੇ ਕੋ ਸੋਭਾ ਨਹੀਂ, ਦੇਖਦੇ ਪ੍ਰਵਾਨ।
ਦੇਖਾ ਹੀ।
ਦੇਖਾ ਹੀ ਪਰਵਾਨ।
ਬਸ ਪ੍ਰਵਾਨ ਨਹੀਂ ਕਰਨਾ ਕਹੇ ਹੋਇਆ, ਦੱਸਿਆ ਪ੍ਰਵਾਨ ਨਹੀਂ ਕਰਨਾ ਕਿਸੇ ਨੇ। ਹਾਂਜੀ।